ਪਰसों ਜਿਹੜੀ ਲੜਕੇ ਨੂੰ ਇੱਕ ਨੂੰ ਇੱਥੇ 7 ਨੰਬਰ ਚੁੰਗੀ ਤੇ ਅੱਗ ਲਾਤੀ ਉਹ ਤੁਹਾਡਾ ਬੇਟਾ ਜੀ ਕੀ ਨਾਂ ਤੁਹਾਡਾ ਮੇਰਾ ਨਰਕੇਸ਼ ਕੁਮਾਰ ਹੈ ਜੀ ਤੇ ਉਹ ਬੇਟੇ ਦਾ ਕੀ ਨਾਂ ਜੀ ਜਿਹੜਾ ਅੱਗ ਲਾਈ ਮੰਨਤਰੀ ਤਰ੍ਹਾਂ ਹੋ ਗਿਆ ਜੀ ਅੱਛਾ ਕੀ ਗੱਲ ਹੋਈ ਕਿਵੇਂ ਹੋਇਆ ਇਹ ਘਟਨਾ ਸਰ ਇਹ ਪੰਲਾ ਬਾਹਰ ਸੀ ਜੀ ਹਾਂ ਅਸੀਂ ਤਾਂ ਅੰਦਰ ਕੰਮ ਤੋਂ ਆਏ ਸੀਗੇ ਘਰੇ ਪਏ ਸੀਗੇ ਅਸੀਂ ਹਾਂ ਤੇ ਬਾਹਰ ਅੱਲਾ ਬੈ ਰਿਆ ਸੀਗਾ ਜਦੋਂ ਬਾਹਰ ਮੁੰਹਲਾ ਬੈ ਕੇ ਦੇਖਿਆ ਤੇ ਕੁਝ ਮੁੰਡੇ ਉੱਥੇ ਖੜੇ ਸੀ ਹਾਂ ਜਿਨ੍ਹਾਂ ਦੇ ਵਿੱਚੋਂ ਦੋ ਜਣੇ ਦੇਖੇ ਸਿਗੇ ਇੱਕ ਤਾਂ ਉਹਦੇ ਉੱਤੇ ਪੈਟਰੋਲ ਛੜਕ ਰਿਹਾ ਸੀਗਾ ਤੇ ਪੈਟਰੋਲ ਛੜਕ ਕੇ ਤੇ ਇੱਕ ਨੇ ਬਾਹੋਂ ਫੜਿਆ ਹੋਇਆ ਕੀ ਨਾ ਜੀ ਨੇ ਪੈਟਰੋਲ ਪਾਇਆ ਉਹਦਾ ਕੀ ਨਾ ਜੀ ਜੇ ਕੁਮਾਰ ਹੈ ਤੇ ਜੀ ਨੇ ਫੜਿਆ ਹੋਇਆ ਸੀ ਉਹਦਾ ਨਾਮ ਹੈਗਾ ਹੈ ਜੀ ਟੀਟੂ ਹੈ ਜੀ ਟੀਟੂ ਕੰਦੇ ਕੋਈ ਪਤਾ ਲੱਗਿਆ ਵੀ ਕੀ ਰੰਜਲ ਸੀ ਕੀ ਉਹਨਾਂ ਦੀ ਜਾਂ ਕੀ ਗੱਲ ਸਾਡੀ ਕੋਈ ਰੰਜਿਸ਼ ਨਹੀਂ ਜੀ ਜੇ ਬੱਚਿਆਂ ਦੀ ਹੋਵੇ ਤਾਂ ਕੁਝ ਕਹਿ ਨਹੀਂ ਸਕਦੇ ਜੀ ਪੁਲਿਸ ਨੇ ਉਹਦੇ ਤੇ 8 ਬੰਦਿਆਂ ਤੇ ਮੁਕੱਦਮਾ ਦਰਜ ਕੀਤਾ ਹੈਗਾ ਜਿਹੜਾ ਉਹ ਬਾਕੀ ਅਸੀਂ ਤਾਂ ਜੀ ਦੋ ਜਣੇ ਲਿਖਾਏ ਸੀਗੇ ਉਹ ਬਾਕੀ ਉਹਨਾਂ ਨੇ ਫੜ ਲਿਆ ਉਹ ਪੁਲਿਸ ਦੀ ਤਕਨੀਕਾ ਦਾ ਵੀ ਉਹ ਪੁਲ अच्छा ਉਹਦੇ ਵਿੱਚੋਂ ਕਿ ਮੁੰਡੇ ਦੀ ਕਿੰਨੀ ਕਿ ਕੰਡੀਸ਼ਨ ਆ ਜੀ ਕਿੰਨਾ ਕਿ ਪਰਸੈਂਟ ਸੜ ਗਿਆ 85% ਸਾਰ ਸੜ ਚੁੱਕਿਆ ਆ ਓਕੇ ਸਰਕਾਰੀ ਹਸਪਤਾਲ ਲੈ ਕੇ ਗਏ ਸੀ ਹੁਣ ਉਹ ਫ੍ਰੀ ਕੋਲਰ ਡਰੈਪਰ ਕੀਤਾ ਹੋਇਆ ਆਪਣੀ ਫੋਟੋ ਦਾ ਲਾਜਾ ਕੀ ਤੁਸੀਂ ਮੰਗ ਕਰਦੇ ਹੋ ਜੀ ਮੈਂ ਜੀ ਮੰਗ ਹੀ ਕਰਦਾ ਐ ਜਿਵੇਂ ਸਾਨੂੰ ਇਨਸਾਫ ਨੇਆ ਮਿਲਣਾ ਚਾਹੀਦਾ ਹੈ ਤੇ ਬਾਕੀ ਜੋ ਸਾਡੇ ਬੱਚੇ ਦੇ ਹਾਲਾਤ ਹੈ ਬਹੁਤ ਗੰਭੀਰ ਹਾਲਤ ਦੇ ਵਿੱਚ ਹੋ ਰਿਹਾ ਜਿਆ ਹੈ ਹਾਂਜੀ ਹਾਂਜੀ ਪ੍ਰਧਾਨ ਜੀ ਤੁਸੀਂ ਕੀ ਕਹਿਣਾ ਚਾਹੋਗੇ ਜੀ ਕੀ ਇਹਨਾਂ ਦਾ ਹੈਗਾ ਲੱਗਦਾ ਤੁਹਾਨੂੰ ਵੀ ਕਿੰਦਾ ਜੀ ਕੰਡੀਸ਼ਨ ਸੀ ਬੱਚੇ ਦੀ ਜਾਂ ਉਸ ਦੀ ਇਹਨਾਂ ਦੀ ਰੰਜਿਸ਼ ਜਾਂ ਕੁਝ ਹੋਰ ਮੈਨੂੰ ਤਾਂ ਜੀ ਅਸਲ ਕੱਲ ਪਤਾ ਲੱਗਿਆ 4 ਤਰੀਕ ਦੀ ਇਹ ਗੱਲ ਆ ਮੈਨੂੰ ਜਦੋਂ ਪਰਸੋਂ ਵੀ ਪਤਾ ਲੱਗਿਆ ਮੈਂ ਇਹਨਾਂ ਦੇ ਘਰ ਆ ਮੈਂ ਕਿਹਾ ਵੀ ਮੈਂ ਤੁਹਾਡੇ ਨਾਲ ਖੜਾ ਬਾ ਬਹੁਤ ਮਾੜੀ ਆ ਘਟਣਾ ਜਿਹੜੀ ਵਾਪਰੀ ਆ ਤੁਹਾਡੇ ਬੱਚੇ ਨੂੰ ਇੱਕ ਦੇਖ ਰਹੇ ਆ ਵੀਡੀਓ ਸਰੇ ਆਮੂ ਬੰਦਾ ਅੱਕ ਲਾ ਰਿਹਾ ਇੱਕ ਬੰਦੇ ਦੇ ਬਾਹੋਂ ਫੜਿਆ ਰਿਹਾ ਇੱਕ ਉਹਦੇ ਕੋਲ ਛੋਟਾ ਜਿਹਾ ਹੋਰ ਆ ਜੋ ਅੱਕ ਬੰਦਾ ਥੋੜਾ ਜ਼ਿਆਦਾ ਜੀ ਤੇ ਮੈਂ ਨੂੰ ਪੁੱਛਿਆ ਵੀ ਗੱਲ ਕੀ ਹੋਇਆ ਇਹ ਕਹਿੰਦੇ ਵੀ ਗੱਲ ਇਸ ਤਰ੍ਹਾਂ ਸਾਡਾ ਮੁੰਡਾ ਚੰਗਾ ਭਲਾ ਗਿਆ ਕਰੋ ਚੰਗਾ ਭਲਾ ਗਿਆ ਉੱਥੇ ਇਹਨਾਂ ਦੇ ਘਰ ਨੂੰ ਵੀ ਜਾ ਕੇ ਕਢ ਗਿਆ ਵੀਰ ਕੇ ਜਿਹੜਾ ਮੁੰਡਾ ਅਜੇ ਆਜੀ ਉਹ ਪੜਾ ਵਿਜੇ ਆ ਵੀ ਸਾਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਉਹਨੇ ਪਟ્રોલ ਸਿਲਕ ਕੇ ਅੱਗ ਲਾਤੀ ਤੇ ਅੱਗ ਲਾਤੀ ਸਾਡਾ ਮੁੰਡਾ ਅੱਗ ਬੁਝਾਉਣ ਲਈ ਭੱਜਿਆ ਇੱਕ ਹਾਂ ਇਹ ਗੱਲ ਇਹਨਾਂ ਦੀ ਬਿਲਕੁਲ ਸਹੀ ਇੱਕ ਮੁੰਡੇ ਨੇ ਫੜਿਆ ਹੋਇਆ ਸੀਗਾ ਜੀ ਇੱਕ ਨੇ ਅੱਗ ਲਾਈ ਆ ਔਰ ਬੜੇ ਉਹਨੇ ਆਰਾਮ ਨਾਲ ਪੈਟਰੋਲ ਛਿੜਕਿਆ ਵਾ ਜੀ ਛਿੜਕੇ ਅੱਗ ਲਾਈ ਆ ਔਰ ਇਹਦੇ ਵਿੱਚ ਉਹਨਾਂ ਨੇ ਦੋਸ਼ੀ ਹੋਰ ਵੀ ਬਣਾਏ ਆ ਉਹਦੀ ਜਿਹੜੀ ਪੁਲਿਸ ਆ ਪੂਰੀ ਜਾਂਚ ਕਰ ਰਹੀ ਆ ਅਸੀਂ ਇਹ ਕਹਿੰਦੇ ਵੀ ਜਿਹੜੇ ਦੋਸ਼ੀ ਆ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਤਾਂ ਕਿ ਅੱਗੇ ਕਿਸੇ ਦੇ ਬੱਚੇ ਨੂੰ ਇਦਾਂ ਜਿੰਦ ਦਿਹਾੜੇ ਇਸ ਤਰ੍ਹਾਂ ਅੱਗ ਲਾ ਕੇ ਮਚਾਇਆ ਨਹੀਂ ਜਾਣਾ ਚਾਹੀਦਾ ਉਹ ਬੱਚਾ 82-83% ਮੱਚ ਚੁੱਕਿਆ ਵਾ ਜੀ ਵੀ ਹਾਲਤ ਨਾ ਬਚਣ ਜੋਗਾ ਔਰ ਇਹ ਵਿਚਾਰੇ ਗਰੀਬ ਬੰਦੇ ਆ ਇਹਨਾਂ ਦਾ ਕਾਰਡ ਨਹੀਂ ਚੱਲਿਆ ਪਹਿਲਾਂ ਚੱਲਿਆ ਥੋੜਾ ਜਿਹਾ ਇਲਾਜ ਹੋਇਆ ਉਸ ਤੋਂ ਬਾਅਦ ਬੰਦ ਹੋ ਗਿਆ ਹੁਣ ਅਸੀਂ ਮੱਲੇ ਤੌਰ ਤੇ ਇਹਨਾਂ ਨੂੰ ਪੈਸੇ ਇਕੱਠੇ ਕਰਕੇ ਵੀ ਦੇ ਰਹੇ ਆ ਜੀ ਦੇ ਚ ਮੈਂ ਵੀ ਯੋਗਦਾਨ ਪਾਇਆ ਹੋਰ ਵੀ ਪਾ ਰਹੇ ਆ ਵੀ ਭਾਈ ਬੱਚੇ ਦੀ ਜਾਨ ਬਚਾਈ ਜਾ ਸਕੇ ਤੇ ਅਸੀਂ ਕਹਿੰਦੇ ਵੀ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜ ਕੇ ਇਹੋ ਜੀ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਆ ਤਾਂ ਕਿ ਦੂਜਾ ਕੋਈ ਜ਼ੁਰਤ ਨਾ ਕਰੇ ਇਸ ਤਰ੍ਹਾਂ ਅੱਗ ਲਾਉ ਜੋ ਵੀ ਨੀ ਪੁਲਿਸ ਨੇ ਹੁਣ ਤੱਕ ਕਾਰਵਾਈ ਕੀਤੀ ਹੈ ਉਹਦੇ ਤੋਂ ਸੰਤੁਸ਼ਟ ਹਾਂ ਜੀ ਸੰਤੋਸ਼ਤ ਹੈ ਜੀ ਇਹ ਪੁਲਿਸ ਦਾ ਜਿਵੇਂ ਜੋ ਵੀ ਅਸੀਂ ਸਾਨੂੰ ਇਨਸਾਫ ਵਾਲੀ ਜਗ੍ਹਾ ਦਰ ਲੈ ਜਾ ਰਹੇ ਹੈ ਇਹ ਕੰਮ ਕਰ ਰਹੇ ਹੈ ਲੱਗਦਾ ਸਰ ਦੀ ਮੁੰਡਿਆ ਅਕਲ ਤੇ ਇਹ ਅੰਤੇ 4 6 2024 ਨੂੰ ਸਾਨੂੰ ਇਨਫਰਮੇਸ਼ਨ ਆਈ ਕਿ ਰਾਣੀ ਵਾਲਾ ਪਿੰਡ ਤੇ ਇੱਕ ਨੌਜਵਾਨ ਦੀ ਮੋਟਰਸਾਈਕਲ ਦੇ ਨਾਲ ਜਿਹੜੀ ਅੱਗ ਲੱਗੀ ਆ ਉਹਤੇ ਜਾ ਕੇ ਮੌਕਾ ਦੇਖਿਆ ਉਹਦੇ ਬਾਅਦ ਇਹਨੂੰ ਰਿਪੋਰਟ ਰੈਫਰ ਕਰ ਦਿੱਤਾ ਗਿਆ ਉਹਦੇ ਬਾਅਦ ਅਗਲੀ ਕਾਰਵਾਈ ਜਿਹੜੀ ਇਨਵੈਸਟੀਗੇਸ਼ਨ ਕਰਾਉਣ ਦੀ ਕੀਤੀ ਉਹਤੇ ਜਾਈ ਸਾਡੇ ਕੋਲੇ ਉਹਦੇ ਰਾਤੇ ਸੀ ਐਫਆਈਆਰ ਲੌਂਚ ਕੀਤੀ 8 ਵਿਅਕਤੀ ਦੇ ਖਿਲਾਫ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹਦੇ ਬਾਅਦ ਜੋ ਵੀ ਕੱਲ੍ਹ ਸਾਹਮਣੇ ਆਊਗਾ ਉਹ ਦੱਸਿਓਗੇ ਕੋਈ ਕਿਸੇ ਗ੍ਰਿਫਤਾਰ ਕੀਤਾ ਕੋਈ ਅਜੇ ਤੱਕ ਕੋਈ ਨਹੀਂ ਅਸੀਂ ਰੀਡ ਕਰ ਰਹੇ ਬੱਚਾ ਪਕੀਣਾ ਬਣਾ ਕੇ ਜਲਦੀ ਤੋਂ ਜਲਦੀ ਜਿਹੜਾ ਵੈਸਟ ਕਰਵਾਉਂਦੇ